ਸਾਂਭ ਬੁੱਕਲ ਵਿੱਚ ਰੱਖੀਆਂ, ਹਾਏ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਹੁਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਘੜਦੀ ਨੀ ਧਨੀਆ ਤੇ ਜੀਰਾ, ਸਹੁੰ ਖਾਤਰ ਮੰਗਿਆ ਨੀ ਅਸੀਂ ਰੱਬ ਤੋਂ ਵੀਰਾ। ਮੇਰਾ ਸੋਹਣਾ ਵੀਰਨ ਨੀ ਸਾਡੀ ਪੱਤ ਦਾ ਰਾਖਾ, ਮੇਰਾ ਸੋਹਣਾ ਵੀਰਨ ਨੀ ਸਾਡੀ ਪੱਤ ਦਾ ਸਾਂਝਾ। ਝੂਠੀ ਸਹੁੰ ਵੀਰੇ ਦੀ ਨੀ ਮੈਂ ਕਦੇ ਨਾ ਖਾਵਾਂ, ਝੂਠੀ ਸਹੁੰ ਵੀਰੇ ਦੀ ਨੀ ਮੈਂ ਕਦੇ ਨਾ ਖਾਵਾਂ। ਮੈਂ ਚਾਦਰ ਘੜਦੀ ਨੀ ਮਾਂ ਪਾਵੇ ਬਾਤਾਂ, ਪਾਵੇ ਬਾਤਾਂ, ਪਾਵੇ ਬਾਤਾਂ, ਪਾਵੇ ਬਾਤਾਂ। ਮੈਂ ਚਾਦਰ ਘੜਦੀ ਨੀ ਮਾਂ ਪਾਵੇ ਬਾਤਾਂ, ਮੁੱਕਣ ਵਿੱਚ ਆਵਣ ਨਾ ਨੀ ਇਹ ਲੰਮੀਆਂ ਰਾਤਾਂ। ਸੌਂ ਜਾ, ਸੌਂ ਜਾ ਕਹਿੰਦੀ ਨੀ ਮਾਂ ਖੁਦ ਸੌਂ ਜਾਵੇ, ਸੌਂ ਜਾ, ਸੌਂ ਜਾ ਕਹਿੰਦੀ ਨੀ ਮਾਂ ਖੁਦ ਸੌਂ ਜਾਵੇ। ਫਿਰ ਪਤਾ ਨਹੀਂ ਅੜੀਓ ਨੀ ਮੈਂ ਕਦ ਸੌਂ ਜਾਵਾਂ, ਫਿਰ ਪਤਾ ਨਹੀਂ ਅੜੀਓ ਨੀ ਮੈਂ ਕਦ ਸੌਂ ਜਾਵਾਂ।